ਇੰਟਰਨੈਸ਼ਨਲ ਪੰਥਕ ਦਲ ਦੇ ਬਾਨੀ ਸਿੰਘ ਸਾਹਿਬ ਗਿਆਨੀ ਜਸਬੀਰ ਸਿੰਘ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਅਗਵਾਈ ਹੇਠ 20ਵੀਂ ਸਦੀ ਦੇ ਮਹਾਨ ਯੋਧੇ ਅਤੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੇ ਜਨਮ ਸਥਾਨ ਪਿੰਡ ਰੋਡੇ ਅਤੇ ਨਾਲ ਲੱਗਦੇ ਪਿੰਡਾਂ ਤੋਂ ਸੇਵਾ ਇਕੱਠੀ ਕਰਕੇ ਰਾਵੀ ਦਰਿਆ ਵਿੱਚ ਆਏ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਲੋਕਾਂ ਲਈ ਰਾਹਤ ਸਮੱਗਰੀ ਅਤੇ ਪਸ਼ੂਆਂ ਦਾ ਚਾਰਾ ਲੈ ਕੇ ਡੇਰਾ ਬਾਬਾ ਨਾਨਕ ਪਹੁੰਚੇ। ਉਹਨਾਂ ਕਿਹਾ ਕਿ ਸਾਡੇ ਸੇਵਾਦਾਰਾਂ ਵੱਲੋਂ ਪਿੰਡਾਂ ਵਿੱਚ ਪਹੁੰਚ ਕੇ ਲਿਸਟਾਂ ਬਣਾਈਆਂ ਗਈਆਂ ਸਨ ਕਿ ਇਹ ਰਾਹਤ ਸਮੱਗਰੀ ਪਿੰਡਾਂ ਵਿੱਚ ਜਾ ਕੇ ਵੰਡੀ ਜਾਵੇਗੀ। ਉਹਨਾਂ ਕਿਹਾ ਕਿ ਇਸ ਰਾਹਤ ਸਮੱਗਰੀ ਨਾਲ ਹੜ੍ਹ ਪੀੜਤਾਂ ਦੀ ਪੂਰਤੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਉਹਨਾਂ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਤੇ ਇਹ ਸੇਵਾ ਲਗਾਤਾਰ ਜਾਰੀ ਰਹੇਗੀ। ਉਹਨਾਂ ਕਿਹਾ ਕਿ ਸਾਨੂੰ ਸਾਰੇ ਜਥੇਬੰਦੀਆਂ ਨੂੰ ਆਪਸੀ ਢੰਗ ਨਾਲ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਤੇ ਇਹ ਰਾਹਤ ਸਮੱਗਰੀ ਤੇ ਮਾਇਆ ਸੰਗਤ ਦੀ ਹੈ ਤੇ ਇਹ ਸਹੀ ਥਾਂ ਤੇ ਲੋੜਵੰਦਾਂ ਨੂੰ ਪਹੁੰਚਾਈ ਜਾਵੇ ਤਾਂ ਉਹਨਾਂ ਦੇ ਮਨ ਨੂੰ ਖੁਸ਼ੀ ਹੋਵੇਗੀ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਆਪਣਾ ਤਾਲਮੇਲ ਬਣਾਉਣਾ ਚਾਹੀਦਾ ਹੈ ਕਿ ਜੇ ਅੱਗੇ ਡੀਜ਼ਲ ਬੀਜ ਤੇ ਪੈਲੀਆਂ ਪੱਧਰੀਆਂ ਕਰਨੇ ਤੇ ਟਰੈਕਟਰਾਂ ਦੀ ਲੋੜ ਪੈਣੀ ਹੈ, ਇਹ ਸਾਰਾ ਪ੍ਰਬੰਧ ਰਲ ਮਿਲ ਕੇ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਹ ਸੇਵਾ ਸਾਨੂੰ ਸਾਰਿਆਂ ਨੂੰ ਸੇਵਾ ਭਾਵਨਾ ਨਾਲ ਕਰਨੀ ਚਾਹੀਦੀ ਹੈ ਕਿ ਨਾ ਕਿ ਇੱਕ ਦੂਜੇ ਨੂੰ ਅੱਗੇ ਵਧਣ ਦੀ ਕਾਹਲੀ ਨਹੀਂ ਕਰਨੀ ਚਾਹੀਦੀ। Bureau report, all Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 20ਵੀਂ ਸਦੀ ਦੇ ਮਹਾਨ ਯੋਧੇ, ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਜਨਮ ਨਗਰ ਪਿੰਡ ਰੋਡੇ ਤੋਂ ਜਿਹੜੀ ਅਲੱਗ-ਅਲੱਗ ਥਾਵਾਂ ਤੋਂ ਸਮੱਗਰੀ ਇਕੱਠੀ ਹੋਈ ਲੈ ਕੇ ਆਏ ਆ ਤੇ ਇੰਟਰਨੈਸ਼ਨਲ ਪੰਥਕ ਦਲ ਨੇ ਜਿਹੜੀ ਪਸ਼ੂਆਂ ਦੀ ਫੀਡ ਹੈ ਉਹ ਆਪ ਪਰਚੇਜ ਕੀਤੀ ਹੈ, ਵੱਡੀ ਪੱਧਰ ਤੇ ਉਹ ਵੀ ਲੈ ਕੇ ਆਏ ਆ। ਦਵਾਈਆਂ ਹੈ, ਪਸ਼ੂਆਂ ਦਾ ਚਾਰਾ ਹੈ, ਤੂੜੀ ਹੈ, 10-12 ਟਰਾਲੀਆਂ ਤੂੜੀ ਦੀਆਂ। ਸੋ ਇਹ ਪਿੰਡਾਂ ਦੇ ਵਿੱਚ ਲਿਸਟਾਂ ਬਾਬਾ ਜਤਿੰਦਰ ਸਿੰਘ ਨੇ ਬਣਾਈਆਂ ਹੋਈਆਂ। ਪਿੰਡਾਂ 'ਚ ਜਾ ਜਾ ਕੇ ਕਿਹੜੇ ਘਰ 'ਚ ਕੀ ਜ਼ਰੂਰਤ ਹੈ, ਕਈ ਦਿਨ ਲਾ ਕੇ ਲਿਸਟ ਬਣੀ ਆ। ਇਹ ਨਹੀਂ ਕਿ ਇਹਦੇ ਨਾਲ ਸਾਰੀ ਪੂਰਤੀ ਹੋ ਜਾਣੀ ਹੈ, ਪਰ ਜੋ ਲਿਸਟ ਬਣੀ ਹੈ ਤਰਤੀਬ ਉਹਦੇ ਮੁਤਾਬਕ ਬਣਾਈ ਹੈ। ਜਿਹੜੇ ਅੱਜ ਕੋਈ ਨਵੇਂ ਸਿੰਘ ਆਉਣਗੇ, ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਲਈ ਹੋਰ ਰਾਸ਼ਨ ਮੰਗਾ ਲਿਆ ਜਾਊਗਾ। ਸਾਰਿਆਂ ਨੂੰ ਅਸੀਂ ਬੇਨਤੀ ਕੀਤੀ, ਕੋਈ ਖਿੱਚ ਧਾਹ ਨਾ ਕਰੇ। ਬੜੀਆਂ ਜਥੇਬੰਦੀਆਂ ਹੈ, ਬਹੁਤ ਆਪੋ ਆਪਣੇ ਢੰਗ ਨਾਲ ਲੱਗੇ ਹੋਏ ਆ। ਇਹ ਵੀ ਮੈਂ ਅਪੀਲ ਕੀਤੀ ਹੈ ਕਿ ਸਾਰੀਆਂ ਜਥੇਬੰਦੀਆਂ ਆਪਸ ਵਿੱਚ ਤਾਲਮੇਲ ਕਰੀਏ, ਤਾਲਮੇਲ ਕਰਕੇ, ਕਿਉਂਕਿ ਇਹ ਸਮੱਗਰੀ, ਇਹ ਮਾਇਆ ਤਾਂ ਸੰਗਤ ਦੀ ਆ, ਅਸੀਂ ਤਾਂ ਇੱਕ ਸਾਧਨ ਹੈ। ਸਹੀ ਥਾਂ ਤੇ ਲੋੜਵੰਦਾਂ ਨੂੰ ਇਹ ਸਮੱਗਰੀ ਪਹੁੰਚ ਜਾਵੇ ਤਾਂ ਉਹਨਾਂ ਦਾ ਮਨ ਖੁਸ਼ ਹੋ, ਰੂਹ ਖੁਸ਼ ਹੋਊਗੀ। ਇਸ ਕਰਕੇ ਸਾਰੀਆਂ ਜਥੇਬੰਦੀਆਂ ਆਪਣਾ ਤਾਲਮੇਲ ਬਣਾਈਏ। ਹੁਣ ਗਾਂਹ ਡੀਜ਼ਲ ਦੀ ਲੋੜ ਪੈਣੀ ਹੈ, ਬੀਜ ਦੀ ਲੋੜ ਪੈਣੀ ਹੈ, ਪੈਲੀਆਂ ਸਿੱਧੀਆਂ ਕਰਨੀਆਂ, ਟਰੈਕਟਰਾਂ ਦੀ ਲੋੜ ਪੈਣੀ ਹੈ। ਇਹ ਸਾਰਾ ਪ੍ਰਬੰਧ ਰਲ ਕੇ ਕਰਨਾ ਚਾਹੀਦਾ ਹੈ। ਅਸੀਂ ਜੋ ਤੁਹਾਡੀ ਸੇਵਾ ਲੈ ਕੇ ਆਏ ਹਾਂ, ਉਹ ਬਾਬਾ ਜਤਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਪਿੰਡਾਂ ਨੂੰ ਰਵਾਨਗੀ ਕੀਤੀ ਗਈ ਹੈ।
ਸੋ ਉਹਦੇ ਵਿੱਚ ਅੱਜ ਜਿੰਨੀਆਂ ਕੁ ਲਿਸਟਾਂ 12-15 ਪਿੰਡਾਂ ਦੀਆਂ ਬਣੀਆਂ ਹੈ, ਉਹਦੇ ਵਿੱਚ ਸਮੱਗਰੀ ਇਹ ਪਹੁੰਚਾਈ ਜਾ ਰਹੀ ਹੈ ਤੇ ਅੱਗੇ ਵੀ ਇਹ ਹਲੇ ਕਈ ਦਿਨ ਸਾਡਾ ਪ੍ਰੋਗਰਾਮ ਜਾਰੀ ਰਹੂਗਾ।
ਕਿੰਨੀਆਂ ਟਰਾਲੀਆਂ ਜਿਹੜੀਆਂ ਲੈ ਕੇ ਪਹੁੰਚੇ ਜੀ?
ਅੱਜ 8 ਟਰਾਲੀਆਂ ਤੂੜੀ ਦੀਆਂ ਤੇ 3 ਟਰਾਲੀਆਂ ਫੀਡ ਦੀਆਂ ਦਾ ਸਮਾਨ ਹੈ, ਜਿਹੜਾ ਕੁਝ ਰਾਸ਼ਨ ਦੀਆਂ ਕਿੱਟਾਂ ਹੈ ਉਹ ਲੈ ਕੇ ਆਏ ਆ। ਇਸ ਤਰ੍ਹਾਂ ਦਾ ਕਾਫੀ ਸਮਾਨ ਹੈ ਜਿਹੜਾ ਜੋ ਲੋੜ ਹੈ, ਰੋਜ਼ ਹੀ ਆਪਾਂ ਵੰਡਦੇ ਵੇਖਦੇ ਆ, ਉਹ ਸਾਰਾ ਹੀ ਅਸੀਂ ਲੈ ਕੇ ਆਏ।
ਸਰ, ਜਿਵੇਂ ਤੁਸੀਂ ਔਖੀ ਘੜੀ ਦੇ ਵਿੱਚ ਲੋਕਾਂ ਦੀ ਬਾਂਹ ਫੜੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਉਪਰਾਲੇ ਜਾਰੀ ਰਹਿਣਗੇ ਜੀ?
ਹੋਰ ਅਸੀਂ ਕਵਾਂਗੇ ਕਿ ਜਿੰਨੀਆਂ ਮੈਂ ਪਹਿਲਾਂ ਹੀ ਕਿਹਾ ਕਿ ਜਿੰਨੀਆਂ ਜਥੇਬੰਦੀਆਂ ਹੈ, ਕਈ ਬਹੁਤ ਵੱਡੀਆਂ ਜਥੇਬੰਦੀਆਂ ਵੀ ਹੈਗੀਆਂ, ਸਾਨੂੰ ਆਪਣੀ ਈਗੋ ਛੱਡ ਕੇ ਕਿ ਸਾਡੀ ਜਥੇਬੰਦੀ ਵੱਡੀ ਹੈ, ਅਸੀਂ ਸਭ ਤੋਂ ਵੱਧ ਸੇਵਾ ਕੀਤੀ ਹੈ, ਇਹ ਤਾਂ ਇੱਕ ਸੇਵਾ ਹੈ। ਜੇ ਸੇਵਾ ਨੂੰ ਸੇਵਾ ਸਮਝਦੇ ਆ ਤਾਂ ਫਿਰ ਸਾਰੇ ਇਕੱਠੇ ਹੋਈਏ ਤਾਂ ਕਿ ਇਹਨਾਂ ਦੀਆਂ ਜ਼ਮੀਨਾਂ ਸਿੱਧੀਆਂ ਕਰੀਏ, ਜਿਨ੍ਹਾਂ ਜ਼ਮੀਨਾਂ ਰੁੜ ਗਈਆਂ, ਜਿਨ੍ਹਾਂ ਦਾ ਇੱਥੇ ਟਰੈਕਟਰਾਂ ਦੇ ਨਾਲ ਵਾਹੀ ਕਰਨ ਦੀ ਲੋੜ ਹੈ, ਕਈਆਂ ਦੇ ਟਰੈਕਟਰ ਹੀ ਰੁੜ ਗਏ, ਉਹਨਾਂ ਨੂੰ ਬੀਜ ਚਾਹੀਦੇ ਆ, ਉਹਨਾਂ ਨੂੰ ਡਾਇਆ ਚਾਹੀਦੀ ਹੈ। ਇਹ ਉਪਰਾਲੇ ਕਰਨ ਵਾਲੇ ਬਾਕੀ ਹੈ ਤੇ ਨਾਲ ਨਾਲ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ। ਜਿਹੜਾ ਗੰਦਾ ਪਾਣੀ ਹੈ, ਹਲੇ ਵੀ ਖੜਾ ਮੁਸਕਿਆ ਹੋਇਆ ਹੈ, ਉਹਦੇ ਤੋਂ ਇਹ ਸਾਨੂੰ ਬਿਮਾਰੀਆਂ ਤੋਂ ਰਾਹਤ ਦੇਣ ਵਾਸਤੇ ਵੀ ਜਿਵੇਂ ਸਾਡਾ ਉਹ ਇੱਕ ਅਸੀਂ 407 ਗੱਡੀ ਦੇ ਵਿੱਚ ਮੈਡੀਕਲ ਕੈਂਪ ਰੱਖਿਆ, ਤੁਰਦਾ ਫਿਰਦਾ ਪਿੰਡਾਂ 'ਚ ਜਾਂਦਾ, ਡਾਕਟਰ ਪਿੰਡਾਂ ਜਾਂਦੇ ਨੇ। ਇਸ ਤਰ੍ਹਾਂ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਵੱਡੀ ਪੱਧਰ ਤੇ ਗੌਰਮੈਂਟ ਨੂੰ ਕਰਨਾ ਚਾਹੀਦਾ। ਹਰ ਪਿੰਡ ਦੇ ਵਿੱਚ ਉਹਨਾਂ ਦੀ ਮੋਬਾਈਲ ਗੱਡੀ ਇੱਕ ਜਾਣੀ ਚਾਹੀਦੀ, ਡਾਕਟਰਾਂ ਦੀ ਟੀਮ ਜਾਣੀ ਚਾਹੀਦੀ ਹੈ, ਲੇਡੀ ਡਾਕਟਰ ਨਾਲ ਹੋਣੇ ਚਾਹੀਦੇ ਆ, ਕਿਉਂਕਿ ਜਿਹੜੇ ਸਰਵੇਖਣ ਹੁੰਦੇ ਇਹਨਾਂ ਨੂੰ ਕਈ ਵਾਰ ਸਮਾਂ ਲੱਗ ਜਾਂਦਾ, ਤਾਂ ਰਾਹਤ ਦੀ ਤੁਰੰਤ ਜ਼ਰੂਰਤ ਹੈ। ਇਸ ਕਰਕੇ ਅਸੀਂ ਸੋਚਦੇ ਹਾਂ ਕਿ ਜਿਹੜੀਆਂ ਹਲੇ ਲੋੜਾਂ ਬਾਹਰ ਭਵਿੱਖ 'ਚ ਪਈਆਂ, ਉਹਨਾਂ ਵੱਲ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ।